ਮੁਹੱਲੇ ਦੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕੌਮ ਦੇ ਨਾਮ ਵਿਸ਼ੇਸ਼ ਅਪੀਲ ਕੀਤੀ ਗਈ। ਖਾਲਸਾ ਦਾ ਕੌਮੀ ਤਿਉਹਾਰ holamohalla ਐਸਜੀਪੀਸੀ ਪ੍ਰਧਾਨ ਨੇ ਵਧਾਈ ਦਿੱਤੀ ਹੈ ਤੇ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕੌਮ ਦੇ ਨਾਮ ਇੱਕ ਵਿਸ਼ੇਸ਼ ਅਪੀਲ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਜਿਨ੍ਹਾਂ ਦੀ ਇਹ ਪਵਿੱਤਰ ਨਗਰੀ ਸ੍ਰੀ ਅਨੰਦਪੁਰੀ ਸਾਹਿਬ, ਜਿੱਥੇ ਸਤਿਗੁਰਾਂ ਨੇ ਲੰਬਾ ਅਰਸਾ ਆਪਣੀ ਜ਼ਿੰਦਗੀ ਦਾ ਇਸ ਧਰਤੀ ਤੇ ਗੁਜ਼ਾਰਿਆ ਤੇ ਸਤਿਗੁਰੂ ਜੀ ਨੇ ਇਸ ਧਰਤੀ ਤੇ ਮਨੁੱਖਤਾ ਦੀ ਰਾਖੀ ਲਈ ਦੱਬੇ ਤੇ ਲਤਾੜੇ ਹੋਏ ਜਰਵਾਣਿਆਂ ਦੇ ਹੱਥੋਂ, ਜਿਹੜੇ ਜਿਨ੍ਹਾਂ ਨੂੰ ਨੀਚ ਜਾਤ ਤੇ ਕਿਹਾ ਜਾਂਦਾ ਸੀ, ਉਹਨਾਂ ਨੂੰ ਇੱਕ ਸਮਤਲ ਤੇ ਲਿਆ ਕੇ ਉਹਨਾਂ ਨੂੰ ਗੁਰਮਤਿ ਦੀ ਸੋਝੀ ਦੇ ਕੇ ਉਹਨਾਂ ਦੀ ਮਾਨਸਿਕਤਾ ਜਿਹੜੀ ਕਮਜ਼ੋਰ ਹੋ ਚੁੱਕੀ ਸੀ, ਨਿਰਬਲ ਹੋ ਚੁੱਕੀ ਸੀ, ਉਹਨੂੰ ਬਲਵਾਨ ਕੀਤਾ ਸਤਿਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਕੇ। ਜਿੱਥੇ ਸਤਿਗੁਰੂ ਜੀ ਨੇ ਇਸ ਪਵਿੱਤਰ ਧਰਤੀ ਤੇ ਉਸ ਵੇਲੇ ਪ੍ਰਚਲਿਤ ਇੱਕ ਰਾਜਿਆਂ ਦੀ ਰੀਤ ਸੀ ਕਿ ਨਗਾਰੇ ਉਹਨਾਂ ਦੇ ਮੋਹਰੇ ਵਜਾਏ ਜਾਂਦੇ ਸੀ, ਤੇ ਸਤਿਗੁਰੂ ਜੀ ਨੇ ਇਹ ਰੀਤ, ਪ੍ਰਥਮ ਰੀਤ ਲੰਗਰ ਦੀ ਜਿਸਲੇ ਤਿਆਰੀ ਹੁੰਦੀ ਉਸ ਵੇਲੇ ਤੇ ਉਹ ਵੀ ਇਹ ਰਾਜ ਸੱਤਾ ਦੀ ਪ੍ਰਾਪਤੀ ਲਈ ਨਹੀਂ, ਕੇਵਲ ਦਾ ਕੇਵਲ ਸਤਿਗੁਰਾਂ ਨੇ ਨਗਾਰੇ ਵਜਾਉਣ ਦੀ ਇਹ ਇੱਕ ਪ੍ਰਥਾ ਜਿਹੜੀ ਇਸੇ ਧਰਤੀ ਤੋਂ ਸ਼ੁਰੂ ਕੀਤੀ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਸਮੁੱਚਾ ਖਾਲਸਾ ਪੰਥ ਅੱਜ ਇਸ ਪਵਿੱਤਰ ਦਿਹਾੜੇ ਨੂੰ, ਇਸ ਮਹਾਨ ਉਤਸਵ ਨੂੰ ਬੜਾ ਚੜ੍ਹਦੀ ਕਲਾ 'ਚ ਮਨਾ ਰਿਹਾ। ਅੱਜ ਨਹੀਂ, ਬੜੇ ਲੰਬੇ ਦਿਨਾਂ ਤੋਂ ਸਾ ਲੋਕ ਆਉਂਦੇ ਆ, ਨਮਸਕਾਰ ਕਰਕੇ ਚਲੇ ਜਾਂਦੇ। ਅੱਜ ਕਿਉਂਕਿ ਸੰਪੂਰਨਤਾ ਆ ਇਹਦੀ, ਅੱਜ ਹੁਣ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣਗੇ, ਉਪਰੰਤ ਕਥਾ ਕੀਰਤਨ ਤੇ ਫਿਰ ਬਾਰਾਂ ਵਜੇ ਠੀਕ ਅਰਦਾਸ ਸਤਿਗੁਰਾਂ ਦੇ ਚਰਨਾਂ ਤੇ ਤਖਤ ਸਾਹਿਬ ਤੇ ਕਰਕੇ ਤੇ ਮਹੱਲਾ ਜਿਹੜਾ ਉਹਦੀ ਸ਼ੁਰੂਆਤ ਹੋਊਗੀ, ਜਿਹਦੀ ਸਮਾਪਤੀ ਫਿਰ ਜਾ ਕੇ ਆਪਣੇ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ ਵੱਖ-ਵੱਖ ਟੋਲੀਆਂ ਦਾ ਉਹੋ ਹੀ ਪਿਛੋਕੜ ਪੁਰਾਣਾ ਉਸੇ ਦਿੱਖ ਤੇ ਉੱਥੇ ਜਾ ਕੇ ਮਹੱਲਾ ਖੇਡਣਗੇ।